ਜਿੰਨਾ ਮਰਜ਼ੀ ਬੋਲ ਕੇ ਬੋਲ ਕੇ ਕਰੀਏ।
ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਦੇਖੋ ਦੇਖੋ ਜਿਹੜਾ ਸਾਡਾ ਅੱਜ ਦਾ ਦੇਸ਼ ਵਿਆਪੀ ਟਰੈਕਟਰ ਮਾਰਚ ਹੈਗਾ, ਇਹ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਐਨਪੀ ਵੱਲੋਂ ਸੀਗਾ। ਅੱਜ ਦੇਸ਼ ਲੈਵਲ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ? ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨਾ, ਨਰੇਗਾ ਦੋ ਸੌ ਦਿਨ ਉਹਦੀ ਚੰਗੀ ਦਿਹਾੜੀ, ਲਖੀਮਪੁਰ ਖੀਰੀ ਦਾ ਇਨਸਾਫ, ਕਿਸਾਨਾਂ ਤੋਂ ਸਾਰੇ ਕੇਸ ਵਾਪਸ ਲੈਣਾ, ਸ਼ਹੀਦਾਂ ਨੂੰ ਮੁਆਵਜ਼ਾ, ਡਬਲਯੂ ਟੀ ਓ ਤੋਂ ਭਾਰਤ ਬਾਹਰ ਆਵੇ ਤੇ ਫਸਲੀ ਬੀਮਾ ਯੋਜਨਾ, ਮੰਗਾਂ ਸੀਗੀਆਂ ਸਾਡੀਆਂ। ਦੂਸਰਾ, ਅੱਜ ਦਾ ਦਿਨ ਹੀ ਅਸੀਂ ਪੰਦਰਾਂ ਅਗਸਤ ਦਾ ਕਿਉਂ ਚੁਣਿਆ? ਕਿਉਂਕਿ ਉੱਨੀ ਸੌ ਸੰਤਾਲੀ ਵਿੱਚ ਅਸੀਂ ਅੰਗਰੇਜ਼ਾਂ ਨੂੰ ਲੜਾਈ ਲੜ ਕੇ ਇਸ ਮੁਲਕ ਚੋਂ ਕੱਢ ਦਿੱਤਾ। ਪ੍ਰਧਾਨ ਮੰਤਰੀ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਆ। ਵਧਾਈ ਕਿਤੇ ਹੋਰ ਸਾਰਥਕ ਹੋ ਜਾਣੀ ਸੀ, ਉਹ ਸਰਦ ਹੋਣੀ ਸੀ। ਆਜ਼ਾਦੀ ਦਾ ਭਾਵ ਇਹ ਅਰਥ ਹੁੰਦਾ ਵੀ ਤੁਸੀਂ ਆਪਣੀ ਸਮੱਸਿਆ ਦਾ ਹੱਲ ਕੱਢ ਕੇ ਉਹ ਤੋਂ ਨਿਕਲ ਆਉਂਦੇ ਆ। ਪਰ ਦੁੱਖ ਦੀ ਗੱਲ ਆ ਵੀ ਅੱਜ ਦੇਸ਼ ਦਾ ਨੌਜਵਾਨ ਬੇਰੁਜ਼ਗਾਰੀ ਨਾਲ ਜੂਝ ਰਿਹਾ ਹੈਗਾ, ਇਹਦੀ ਸਾਨੂੰ ਸਮੱਸਿਆ। ਅੱਜ ਮਜ਼ਦੂਰ ਨੂੰ ਕੰਮ ਨਹੀਂ ਹੈਗਾ, ਦੇਸ਼ ਮਹਿੰਗਾਈ ਨਾਲ, ਗਰੀਬ ਮਹਿੰਗਾਈ ਨਾਲ ਲੜ ਰਿਹਾ ਤੇ ਕਿਸਾਨ ਜੋ ਪੈਦਾ ਕਰਦਾ ਉਹਨੂੰ ਪੈਦਾਵਾਰ ਦਾ ਮੰਡੀ ਵਿੱਚ ਸਹੀ ਮੁੱਲ ਨਹੀਂ ਮਿਲਦਾ ਹੈਗਾ। ਪੈਂਤੀ ਰੁਪਈਏ ਤੋਂ ਅਸੀਂ ਘੱਟ ਕਮਾ ਰਹੇ ਹੈਗੇ ਹਾਂ। ਬਹੱਤਰ ਪਰਸੈਂਟ ਇਹਨਾਂ ਦੇ ਅੰਕੜਿਆਂ ਅਨੁਸਾਰ ਕਿਸਾਨ ਗਰੀਬੀ ਹੇਠਾਂ ਤੋਂ ਥੱਲੇ ਹੈਗਾ। ਜਿਹੜਾ ਤਬਕਾ ਜ਼ਿਆਦਾ ਪੀੜਤ ਹੈ, ਫਿਰ ਉਹ ਸੜਕਾਂ ਤੇ ਖਲੋਂਦਾ ਹੁੰਦਾ, ਸੜਕਾਂ ਤੇ ਲੜਦਾ ਹੁੰਦਾ। ਤੋ ਇਸ ਕਰਕੇ ਵੀ ਸਾਡੀ ਆਵਾਜ਼ ਦਾ ਸਨਮਾਨ ਹੋਵੇ, ਸ਼ਹੀਦਾਂ ਦੇ ਸੁਪਨਿਆਂ ਦਾ ਸਨਮਾਨ ਹੋਵੇ, ਇਸ ਕਰਕੇ ਟਰੈਕਟਰ ਮਾਰਚ ਕਰਕੇ ਅੱਜ ਦੇਸ਼ ਦੇ ਹਾਕਮਾਂ ਕੋਲੇ ਆਪਣੀ ਆਵਾਜ਼ ਪਹੁੰਚਾ ਰਹੇ ਹੈਗੇ।
ਲੰਮੇ ਸਮੇਂ ਤੋਂ ਕਿਸਾਨ ਸੰਘਰਸ਼ ਕਰ ਰਹੇ ਨੇ, ਕੀ ਕਾਰਨ ਮੰਨਦੇ ਹੋ ਕੇਂਦਰ ਸਰਕਾਰ ਕਿਉਂ ਕਿਸਾਨਾਂ ਦੀਆਂ ਮੰਗਾਂ ਤੇ ਟਾਲ ਮਟੋਲ ਕਰਦੀ ਹੈ ਜਾਂ ਉਹਨਾਂ ਨੂੰ?
ਹਾਂ, ਦੇਖੋ, ਗਲੋਬਲ ਲੈਵਲ ਤੇ ਉਹ ਕਾਰਪੋਰੇਟ ਦਾ ਏਜੰਡਾ ਲਾਗੂ ਕਰਨਾ ਚਾਹੁੰਦੇ ਨੇ ਔਰ ਕਾਰਪੋਰੇਟ ਦੇ ਏਜੰਡੇ ਤੇ ਕੰਮ ਕਰ ਰਹੇ ਨੇ। ਜਿੱਦਾਂ ਹਿੰਡਨਬਰਗ ਦੀ ਰਿਪੋਰਟ ਹੁਣ ਉਹ ਕਿਵੇਂ ਨੱਪੀ ਗਈ ਆ, ਕਿਵੇਂ ਸੇਬੀ ਦੀ ਚੇਅਰਪਰਸਨ ਉਹਦੇ ਵਿੱਚ ਆ ਰਹੀ ਹੈਗੀ ਆ। ਤੋ ਇਹ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਹੀ ਨਹੀਂ ਉਹਨਾਂ ਕੋਲ ਹੈਗਾ, ਇਸ ਕਰਕੇ ਉਹ ਆਵਾਜ਼ ਦਾ ਸਨਮਾਨ ਨਹੀਂ ਕਰਦੇ। ਪਰ ਜੇ ਸਾਡੀ ਆਵਾਜ਼ ਦਾ ਸਨਮਾਨ ਨਾ ਕਰਨਗੇ ਤਾਂ ਹਰਿਆਣਾ ਤੇ ਮਹਾਰਾਸ਼ਟਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜਵਾਬ ਦਊਗਾ। ਉਹਨੇ ਪਹਿਲੋਂ ਵੀ ਦਿੱਤਾ ਹੈਗਾ। ਸਾਡੀ ਆਵਾਜ਼ ਦਾ ਸਨਮਾਨ ਕਰਨਾ ਪਊਗਾ। ਜੇ ਪ੍ਰਧਾਨ ਮੰਤਰੀ ਜੀ ਨਹੀਂ ਸਨਮਾਨ ਕਰ ਰਹੇ, ਉਹ ਖਿਆਲ ਰੱਖਣ ਵੀ ਉਹਨਾਂ ਦਾ ਉਹ ਸੰਘਰਸ਼ ਕਿਹੜੇ ਲੋਕ ਕਰ ਰਹੇ ਨੇ। ਉਹ ਦੇਸ਼ ਦਾ ਕਿਸਾਨ ਮਜ਼ਦੂਰ ਕਰ ਰਿਹਾ, ਉਹ ਵੀ ਆਪਣੀਆਂ ਮੰਗਾਂ ਮਨਾਉਣ ਤੋਂ ਬਗੈਰ ਵਾਪਸ ਜਾਣ ਵਾਲਾ ਨਹੀਂ ਹੈਗਾ।